ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋਗੇ ਕਿ ਬਹੁਤ ਗਰੀਬੀ ਦੇ ਵਿੱਚ ਉੱਠੀ ਹੈ, ਹਨਾ ਮੋਟੋ?
ਹਾਂਜੀ ਬਾਈ।
ਇਹ Ranjit kaur ladda kabaddi ਦੇ ਵਿੱਚ ਬਹੁਤ ਹੀ ਹੋਣਹਾਰ ਖਿਡਾਰਨ ਹੈਗੀ। ਤੇ ਫਿਰ ਹੋਰ Ranjit kaur, ਕਿਵੇਂ ਆ?
ਵਧੀਆ ਵਧੀਆ।
ਠੀਕ ਹੈ, ਟਰੋਫੀਆਂ ਸਾਫ਼ ਕਰਨ ਲੱਗੀ ਹੈ?
ਬਈ, ਹਾਂ ਬਈ। ਹਾਂ ਬਈ, ਉਹ ਦੀਵਾਲੀ ਆ ਗਈ ਸੀ, ਮੈਂ ਕਿਹਾ ਚਲ ਆਪਾਂ ਆਪਣਾ ਰੁਜ਼ਗਾਰ ਇਹ, ਆਪਾਂ ਇਹਨੂੰ ਸਾਫ਼ ਕਰਦੇ ਆਪਾਂ। ਲੋਕ ਘਰ ਕਰਦੇ ਨੇ, ਆਪਾਂ ਆਪਣਾ ਘਰ ਹੈ ਵਧੀਆ ਸਮਾਨ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਸਾਰੀਆਂ ਟਰੋਫੀਆਂ ਜਿੱਤੀਆਂ ਹੋਈਆਂ ਹੈਗੀਆਂ ਹੈ?
ਹਾਂ ਹਾਂ ਬਈ।
ਠੀਕ ਹੈ, ਤੇ ਮੈਡਲ, ਬਸ ਮੈਡਲ ਉਹ ਧੋ ਕੇ ਲਾਤੇ ਹਨਾ?
ਉਹ ਬਈ ਬਾਹਲੇ ਗਰਦ ਪੈ ਗਈ ਸੀ ਉਹਨਾਂ ਤੇ,
ਠੀਕ ਹੈ।
ਆ ਧੋ ਕੇ ਲਾਏ ਨੇ।
ਇਹ ਸਾਰੇ ਮੈਡਲ ਮਿੱਤਰੋ Ranjit kaur ladda ਨੇ Kabaddi ਦੇ ਵਿੱਚੋਂ ਜਿੱਤੇ ਹੋਏ ਹੈਗੇ, ਹਨਾ?
ਨਾ ਕਈ ਐਥਲੈਟਿਕ ਚੋਂ ਵੀ ਜਿੱਤੇ ਨੇ ਬਈ, ਸਿੰਗਲ ਗੇਮ ਚ ਵੀ।
ਠੀਕ ਹੈ, ਸਿੰਗਲ ਗੇਮ।
ਆਹ ਸਿੰਗਲ ਗੇਮ ਚ
ਹੋਰ ਕਿਹੜੀ ਕਿਹੜੀਆਂ ਗੇਮਾਂ ਕਰਦੇ ਹੋਗੇ?
ਆਪਣੀ ਵੀਰੇ ਮੇਨ ਤਾਂ ਲੌਂਗ ਜੰਪ ਆ ਗਈ ਵੀਰੇ ਐਥਲੈਟਿਕ ਦੇ ਵਿੱਚ, ਤੇ ਇੱਕ ਆਪਾਂ ਨੈਸ਼ਨਲ Kabaddi ਖੇਡਦੇ ਆਂ ਦੋਦਾ ਆਪਣੇ।
ਠੀਕ ਹੈ, ਠੀਕ ਹੈ। ਇੱਕ ਨੈਸ਼ਨਲ Kabaddi ਤੇ ਲੌਂਗ ਜੰਪ ਖੇਡਦੇ ਹੈਗੇ, ਹਨਾ? ਤੇ ਹੋਰ ਵੀ ਬਹੁਤ ਸਾਰੇ ਮੈਡਲ ਹੈਗੇ ਜਿਹੜੇ ਪੇਟੀਆਂ ਦੇ ਵਿੱਚ ਭਰੇ ਪਏ ਹੈਗੇ, ਹਨਾ?
ਹਾਂਜੀ ਬਾਈ, ਆਹ ਆਪਾਂ ਉਹ ਅੰਦਰ ਮੰਜੇ ਤੇ ਰੱਖੇ ਪਏ ਨੇ ਸਾਰੇ ਸਨਮਾਨ ਕੱਢੇ।
ਠੀਕ ਹੈ। ਲੈ ਮਿੱਤਰੋ, ਬਾਕੀ ਬਹੁਤ ਸਾਰੇ ਸਨਮਾਨ ਹੋਏ ਹੋਏ ਹੈਗੇ, ਤੁਹਾਨੂੰ ਦਿਖਾਉਣੇ ਆ। ਇਹ Ranjit kaur ladda, ਜਿਨ੍ਹਾਂ ਨੇ ਕਿ Kabaddi ਦੇ ਵਿੱਚ ਬਹੁਤ ਬੁਲੰਦੀਆਂ ਪਾਈਆਂ ਨੇਗੀਆਂ, ਤੇ ਇਹ ਸਾਰੇ ਇਹਨਾਂ ਨੂੰ ਸਨਮਾਨ ਮਿਲੇ ਹੋਏ ਆ, ਤੁਸੀਂ ਦੇਖ ਸਕਦੇ ਹੋਗੇ। ਇੱਧਰ ਦੇਖੋ ਤੁਸੀਂ, ਬਹੁਤ ਸਾਰੇ ਇਹਨਾਂ ਨੂੰ ਸਨਮਾਨ ਮਿਲੇ ਹੋਏ ਹੈਗੇ। ਸਾਰੇ ਸਨਮਾਨ Kabaddi ਦੇ ਗੇਮਾਂ 'ਚ ਮਿਲੇ ਹੋਏ ਹੈਗੇ।
ਹਾਂ ਬਈ, ਆਹ ਵੇਟ ਲਿਫਟਿੰਗ ਕਰਨ ਲੱਗ ਗਈ ਸੀ ਇੱਕ ਦਿਨ ਮੈਂ, ਉੱਥੇ ਵੀ ਤੀਜੇ ਨੰਬਰ ਤੇ ਆ ਗਈ ਸੀਗੀ।
ਅੱਛਾ, ਠੀਕ ਹੈ। ਵੇਟ ਲਿਫਟਿੰਗ ਕਰਨ ਬਾਕੀ ਤੇ ਉਹਦੇ ਵਿੱਚ ਵੀ ਤੀਜੇ ਨੰਬਰ ਤੇ ਆ ਗਏ, ਵੈਸੇ ਹੀ ਚਲੇ ਗਏ।
ਹਾਂ, ਵੈਸੇ ਹੀ ਚਲੀ ਗਈ ਸੀ ਬਈ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਮਿੱਤਰੋ, ਤੁਸੀਂ ਦੇਖ ਸਕਦੇ ਹੋਗੇ ਤੇ ਐਦਾਂ ਹਨਾ ਨੌਜਵਾਨ ਖਿਡਾਰੀਆਂ ਦੀ, ਖਿਡਾਰਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਹਾਂ, ਤੇ ਬਾਕੀ ਤੁਸੀਂ ਇਸ ਲੜਕੀ ਦੀ Ranjit kaur ladda ਦੀ ਸਪੋਰਟ ਕਰਿਓ। ਤੇ ਜਦੋਂ ਤੁਸੀਂ ਗਰਾਊਂਡ ਦੇ ਵਿੱਚ ਹੁੰਦੇ ਹੋ, ਫਿਰ ਤੁਹਾਡਾ ਕੀ ਨਾਮ ਚੱਲਦਾ ਜ਼ਿਆਦਾਤਰ?
ਬਈ ਮੇਰਾ ਨਾਮ ਮੇਰੇ ਪਿੰਡ ਤੋਂ ਹੀ ਨਾਮ ਤੇ ਮਸ਼ਹੂਰ ਹੈ, Ranjit kaur ladda.
Ranjit kaur ladda ਹੀ ਚੱਲਦਾ ਨਾਮ।
ਹਾਂ ਬਈ, ਮੈਂ ਲੱਡੇ ਦੇ ਨਾਮ ਤੇ ਖੇਡ ਕੇ ਜ਼ਿਆਦਾ ਖੁਸ਼ ਹਾਂ ਬਈ।
ਠੀਕ ਹੈ। ਲੈ ਮਿੱਤਰ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ, ਕਿੰਨਾ ਕਿੰਨਾ ਟਾਈਮ ਹੋ ਗਿਆ ਗੇਮ ਕਰਦੇ ਨੂੰ?
ਬਈ ਮੈਂ ਨਾ ਸਿੰਗਲ ਗੇਮ ਤਾਂ ਆਪਦੀ ਮੈਨੇ 10ਵੀਂ ਚ ਸ਼ੁਰੂ ਕਰਤੀ ਸੀ ਆਪਣੇ ਸਕੂਲ ਟਾਈਮ ਹੀ, ਤੇ ਫਿਰ ਹੌਲੀ ਹੌਲੀ ਵੀਰੇ ਮੈਂ ਇੱਕ ਜਿੰਮ 'ਚ ਪਾਰਟ ਟਾਈਮ ਕੰਮ ਕਰਨ ਲੱਗੀ ਹੋਈ ਸੀ, ਟ੍ਰੇਨਰ ਤੀ ਐਜ਼ ਡੇਅਰ।
ਠੀਕ ਹੈ, ਠੀਕ ਹੈ, ਹਾਂ,
ਤੇ ਉੱਥੇ ਫਿਰ ਕੋਈ ਆਪਾਂ ਨੂੰ ਗਗਨ ਖਨਾਲ ਦੀ ਕੁੜੀ ਮਿਲੀ ਸੀ, ਆਪਣੀ ਭੈਣ, ਵੱਡੀ ਭੈਣ, ਕਹਿੰਦੀ ਵੀ ਆਪਾਂ ਟੀਮ ਬਣਾਈਏ Kabaddi ਦੀ ਸੰਗਰੂਰ ਦੀ।
ਠੀਕ ਹੈ,
ਚਲੋ ਹੌਲੀ ਹੌਲੀ ਬਈ ਅਸੀਂ ਟੀਮ ਤਿਆਰ ਕੀਤੀ, ਬਣ ਗਈ, ਦਿੜਬੇ ਦੇ ਨਾਮ ਤੇ ਖੇਡੇ। ਫਿਰ ਸਾਡੀ ਐਵੇਂ ਮੇਰੀ ਬਸ ਜਾਣ ਪਛਾਣ ਵੱਧ।
ਠੀਕ ਹੈ। ਮਤਲਬ ਹੁਣ ਤੁਸੀਂ ਟੀਮਾਂ ਦੇ ਵਿੱਚ ਖੇਡਦੇ ਹੋ ਨਾਲ।
ਹਾਂ ਵੀ ਰਜਨੀ ਗਦੱਦੀ ਵਾਲੀ ਭੈਣ ਆ ਜਿਹੜੀ ਗੜੱਦੀ ਤੋਂ, ਉਹਨਾਂ ਨਾਲ ਜ਼ਿਆਦਾਤਰ ਖੇਡੀ ਰੱਖੀ ਦੀ ਆ।
ਠੀਕ ਹੈ। ਲੈ ਮਿੱਤਰੋ, ਇਸ ਕੁੜੀ ਦੀ ਮਦਦ ਵੀ ਹੋਣੀ ਚਾਹੀਦੀ ਹੈ ਤਾਂ ਜੋ ਹਨਾ ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋਗੇ ਕਿ ਬਹੁਤ ਗਰੀਬੀ ਦੇ ਵਿੱਚ ਉੱਠੀ ਹੈ, ਹਨਾ ਮੋਟੋ?
ਹਾਂਜੀ ਬਾਈ।
ਇਹ Ranjit kaur ladda. ਤੇ ਪਿੰਡ ਦੇ ਵਿੱਚ ਕੀ ਨਾਮ ਲੈਂਦੇ ਆ ਤੇਰਾ?
ਮੋਟੋ ਬਈ, ਮੋਟੋ।
ਪਿੰਡ ਦੇ ਵਿੱਚ ਮੋਟੋ ਨਾਮ ਤੋਂ ਜਾਣਦੇ ਹੈਗੇ ਇਸ ਨੂੰ, ਕਿਉਂਕਿ ਬਹੁਤ ਸੋਹਣਾ ਖੇਡਦੀ ਹੈ ਇਹ ਕੁੜੀ, ਹਨਾ?